ਸੋ ਆਪਾਂ ਖੜੇ ਹਾਂ ਅੱਜ ਬਠਿੰਡਾ ਸ਼ਹਿਰ ਮੁਲਤਾਨੀਆਂ ਪੁਲ ਤੇ, ਜਿਹੜਾ 2 ਸਾਲਾਂ ਤੋਂ ਪੈਂਡਿੰਗ ਪਿਆ ਸੀ, ਬੰਦ ਪਿਆ ਸੀ। ਸਾਰੇ ਏਰੀਏ ਦੇ ਲੋਕਾਂ ਨੂੰ ਵੈਸੇ ਤਾਂ ਅਪਡੇਟ ਮਿਲ ਗਈ ਹੈ ਵੀ ਇਹ ਪੁਲ ਜਿਹੜਾ ਬਿਲਕੁਲ ਚੱਲ ਗਿਆ, ਚੱਲ ਪਿਆ। ਇੱਥੋਂ ਦੀ ਪਬਲਿਕ ਲੰਘਣਾ ਸ਼ੁਰੂ ਹੋ ਗਈ ਹੈ। ਉਦਘਾਟਨ ਇਹਦਾ ਵੈਸੇ ਗੌਰਮੈਂਟ ਵੱਲੋਂ ਤਾਂ ਨਹੀਂ ਹੋਇਆ ਸੀ, ਲੋਕਾਂ ਨੇ ਆਪ ਹੀ ਕਰਤਾ, ਕਿਉਂਕਿ ਲੰਬੇ ਸਮੇਂ ਤੋਂ ਲੋਕ ਤੰਗ ਆਏ ਹੋਏ ਸੀਗੇ। ਤੇ ਕੁਝ ਦਿਨਾਂ ਬਾਅਦ ਉਦਘਾਟਨ ਗੌਰਮੈਂਟ ਆਪ ਵੀ ਕਰੂ, ਕਿਉਂਕਿ ਹੁਣ ਸ਼ਹਾਦਤਾਂ ਦੇ ਦਿਨ ਚੱਲ ਰਹੇ ਆ। ਸੋ ਮੈਂ ਮੁਲਤਾਨੀਆਂ ਪੁਲ ਤੇ ਖੜਾ ਜੀ, ਤੁਹਾਨੂੰ ਦਿਖਾ ਦਵਾਂ, ਬਹੁਤ ਸੋਹਣਾ ਪੁਲ ਇਹ ਤਿਆਰ ਕਰਤਾ ਹੈ। ਆ ਸਾਹਮਣੇ ਜਿਹੜੀਆਂ ਤੁਸੀਂ ਦੇਖੀ ਇਹਨਾਂ ਨਜ਼ਰ ਪਈ ਹੈ ਨਾ, ਇਹ ਮੁਲਤਾਨੀਆਂ ਨੂੰ ਲੋਕ ਇੱਥੇ ਪਬਲਿਕ ਜਿਹੜੀ ਆਈ ਜਾਂਦੀ ਆ। ਦੂਜੇ ਪਾਸੇ ਕੈਮਰਾ ਘੁਮਾਓਗੇ ਨਾ ਤੁਸੀਂ, ਇਹ ਬਠਿੰਡੇ ਵੱਲ ਨੂੰ ਲੋਕ ਜਾ ਰਹੇ ਆ। ਆ ਨੀਚੇ ਜਿਹੜੀ ਲੰਘ ਰਹੀ ਹੈ ਲਾਈਨ, ਰੇਲਵੇ ਲਾਈਨ, ਆਪਾਂ ਜਮਾ ਬਿਲਕੁਲ ਸੈਂਟਰ ਪੁਆਇੰਟ ਤੇ ਖੜੇ ਆ। ਸਾਹਮਣੇ ਦੇਖੀ ਜਾਂਦੇ ਹੁਣ ਤੁਸੀਂ, ਉਹ ਕਿਲਾ ਮੁਬਾਰਕ ਵੀ ਨਜ਼ਰ ਆ ਰਿਹਾ। ਸੋ ਸੋਹਣਾ ਪੁਲ ਤਿਆਰ ਹੋਇਆ ਹੈ। ਕਿੰਨਾ ਲੰਮਾ ਚੱਲੂਗਾ, ਕਿੰਨੀ ਕੁ ਇਹਦੀ ਸੇਫਟੀ ਹੈ, ਇਹ ਗੱਲਾਂ ਆਉਣ ਵਾਲੇ ਦਿਨਾਂ 'ਚ ਆਪਾਂ ਦਿਖਾਵਾਂਗੇ, ਕਿਉਂਕਿ ਫਿਲਹਾਲ ਇਹਦੇ ਬਾਰੇ ਆਪਾਂ ਨਹੀਂ ਗੱਲ ਕਹਿ ਸਕਦੇ ਵੀ ਇਹ ਕਿੰਨਾ ਕੁ ਮਜ਼ਬੂਤ ਬਣਿਆ। ਮਜ਼ਬੂਤ ਵੀ ਬਣਾਇਆ ਹੋਊਗਾ, ਕਿਉਂਕਿ ਲੰਮੇ ਸਮੇਂ ਤੋਂ ਇਹ ਬੰਦ ਪਿਆ ਸੀਗਾ। 2 ਸਾਲਾਂ ਤੋਂ ਜਿਹੜੇ ਆਸ-ਪਾਸ ਦੇ ਲੋਕ ਹੈ, ਚਾਹੇ ਮੁਲਤਾਨੀਆਂ ਪੁਲ ਦੀ ਖੱਬੇ ਹੱਥ ਲੈਂਦੇ ਹੋਣ, ਚਾਹੇ ਸੱਜੇ ਹੱਥ ਰਹਿੰਦੇ ਹੋਣ, ਜੋ ਵੀ ਇੱਥੇ ਪਬਲਿਕ ਰਹਿੰਦੀ ਹੈ, ਜੋ ਵੀ ਇੱਥੋਂ ਇਸ ਮੁਹੱਲੇ ਦੇ ਲੋਕ ਹੈ, ਇੱਥੋਂ ਦਾ ਕਾਰੋਬਾਰ ਸੀ ਲਗਭਗ 2 ਸਾਲਾਂ ਤੋਂ ਠੱਪ ਪਿਆ ਸੀਗਾ, ਕਿਉਂਕਿ ਲੋਕ ਬੜੇ ਤੰਗ ਸੀਗੇ, ਪਰੇਸ਼ਾਨ ਸੀਗੇ। ਪਬਲਿਕ ਨੂੰ ਜਿਹੜੇ ਪਿੰਡਾਂ ਦੇ ਲੋਕ ਆਉਂਦੇ ਆ, ਜਿਵੇਂ ਮੁਲਤਾਨੀਆਂ, ਤਿਉਣਾ, ਝੁੰਬਾ, ਬਾਜਕ, ਬੰਬੀਹਾ, ਜੰਗੀ ਰਾਣਾ, ਰੈਂਕੇ ਕਲਾਂ, ਜੋ ਵੀ ਬਠਿੰਡੇ ਇੱਧਰ ਆਉਂਦੇ ਸੀ, ਉਹਨਾਂ ਦਾ ਵੀ ਰਸਤਾ ਇਹੀ ਪੈਂਦਾ। ਬੱਸਾਂ ਦਾ ਟਰੈਵਲ ਔਖਾ ਸੀ। ਬਠਿੰਡੇ ਜਾਣ ਵਾਸਤੇ, ਬੱਸ ਸਟੈਂਡ ਜਾਣ ਵਾਸਤੇ ਲਗਭਗ 6 ਤੋਂ 7 ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ ਸੀਗਾ ਮੱਛੀ ਚੌਂਕ ਵਿੱਚ ਦੀ। ਸੋ ਲੋਕਾਂ ਨੂੰ ਆਸਾਨੀ ਹੋ ਗਈ ਹੈ ਜੀ। ਧੰਨਵਾਦ ਆ ਸਰਕਾਰ ਦਾ ਜਿਨ੍ਹਾਂ ਨੇ ਇਹ ਪੁਲ ਬਣਾ ਕੇ ਦੇ ਦਿੱਤਾ, ਕਿਉਂਕਿ ਪਹਿਲਾਂ ਵਾਲਾ ਪੁਲ ਬਹੁਤ ਖਸਤਾ ਹਾਲਤ ਦੇ ਵਿੱਚ ਹੋ ਗਿਆ ਸੀ, ਡਿੱਗਣ ਵਾਲਾ ਸੀ, ਲੋਕਾਂ ਦੀ ਜਾਨ ਨੂੰ ਖਤਰਾ ਆਪਾਂ ਕਹਿ ਸਕਦੇ ਹਾਂ ਸੀਗਾ। ਸੋ ਹੁਣ ਇਹ ਪੁਲ ਬਿਲਕੁਲ ਤਿਆਰ ਹੈ ਬਣ ਕੇ ਜੀ, ਜਾਣਾ ਆਉਣਾ ਲੋਕਾਂ ਦਾ ਸ਼ੁਰੂ ਹੋ ਗਿਆ। ਬਹੁਤ ਸੋਹਣਾ ਤੇ ਸਾਫ਼ ਸੁਥਰਾ ਚੰਗੇ ਤਰੀਕੇ ਨਾਲ ਪੁਲ ਬਣਾਇਆ ਹੈ। 2 ਸਾਲ ਬੇਸ਼ੱਕ ਲੱਗ ਗਏ ਹੈ, ਪਰ ਮਿਹਨਤ ਦਾ ਆਪਾਂ ਰੰਗ ਦੇਖ ਸਕਦੇ ਹਾਂ। ਸੋ ਇਹ ਆਪਾਂ ਆਉਣ ਵਾਲੇ ਸਮੇਂ 'ਚ ਦੱਸਾਂਗੇ ਵੀ ਇਹ ਕਿੰਨਾ ਟਾਈਮ ਇਸ ਪੁਲ ਦੀ ਬੁਨਿਆਦ ਹੋ ਸਕਦੀ ਹੈ, ਕੋਈ ਟੁੱਟ ਭੱਜ ਤਾਂ ਨਹੀਂ ਹੁੰਦੀ, ਕਿਉਂਕਿ ਇਹ ਫਿਲਹਾਲ ਕਹਿ ਸਕਦੇ ਹਾਂ ਆਪਾਂ ਟਰਾਇਲ ਲਈ ਖੁੱਲਿਆ ਹੋਇਆ ਹੈ। ਕੁਝ ਦਿਨਾਂ ਬਾਅਦ ਇਹਦਾ ਉਦਘਾਟਨ ਜਿਹੜਾ ਹੋ ਜਾਣਾ ਹੈ, ਕਿਉਂਕਿ ਸ਼ਹਾਦਤਾਂ ਦੇ ਦਿਨ ਚੱਲ ਰਹੇ ਆ, ਇਸੇ ਕਰਕੇ ਥੋੜਾ ਡਿਲੇ ਗਵਰਨਮੈਂਟ ਨੇ ਕਰ ਦਿੱਤਾ। ਇਸ ਪੁਲ ਦੇ ਵਿੱਚ ਇੱਕ ਮੈਨੂੰ ਕਮੀ ਨਜ਼ਰ ਆਈ, ਇੱਕ ਚੀਜ਼ ਮੈਨੂੰ ਵਧੀਆ ਲੱਗੀ ਤੇ ਇੱਕ ਚੀਜ਼ ਵਧੀਆ ਨਹੀਂ ਲੱਗੀ। ਵਧੀਆ ਇਹ ਲੱਗੀ ਵੀ ਸੈਂਟਰ ਪੁਆਇੰਟ ਤੇ ਜਿੱਥੇ ਆਪਾਂ ਖੜੇ ਆ, ਇੱਧਰ ਰੇਲਵੇ ਲਾਈਨ ਆ ਗਈ, ਤਾਂ ਸੇਫਟੀ ਦਾ ਥੋੜਾ ਜਿਹਾ ਧਿਆਨ ਰੱਖਿਆ ਹੋਇਆ ਵੀ ਲੋਕ ਪੁਲ ਤੋਂ ਹੇਠਾਂ ਨਾ ਡਿੱਗਣ ਜਾਂ ਗੱਡੀ ਵਗੈਰਾ ਐਕਸੀਡੈਂਟ ਹੁੰਦਾ ਪੁਲ ਤੋਂ ਹੇਠਾਂ ਨਾ ਡਿੱਗਣ। ਪਰ ਦੂਜੇ ਪਾਸੇ ਜੋ ਪਹਿਲਾਂ ਵਾਲਾ ਪੁਲ ਸੀਗਾ, ਜੋ ਆਪਾਂ ਸ਼ੁਰੂਆਤ 'ਚ ਹੀ ਇਸ ਪੁਲ ਤੇ ਚੜ੍ਹਦੇ ਸੀ ਤਾਂ ਆਪਾਂ ਨੂੰ ਫੁੱਟਪਾਥ ਮਿਲ ਜਾਂਦਾ ਸੀ। ਫੁੱਟਪਾਥ ਸਿਰਫ ਸੈਂਟਰ ਪੁਆਇੰਟ ਤੇ ਬਣਿਆ ਹੋਣੇ ਨਵੇਂ ਪੁਲ ਤੇ। ਸੋ ਕਿਤੇ ਨਾ ਕਿਤੇ ਜਾਂ ਤਾਂ ਲੋਕਾਂ ਦੀ ਸੇਫਟੀ ਨੂੰ ਲੈ ਕੇ ਧਿਆਨ ਦਿੱਤਾ ਗਿਆ ਵੀ ਲੋਕ ਪੈਦਲ ਯਾਤਰਾ ਇਹਦੇ ਉੱਤੋਂ ਦੀ ਨਾ ਕਰਨ, ਸਿਰਫ ਸਾਧਨ ਹੀ ਇੱਥੋਂ ਦੀ ਨਿਕਲਣ।
ਤੇ ਦੂਜੀ ਸਭ ਤੋਂ ਵੱਡੀ ਕਮੀ ਲੱਗੀ, ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ, ਜਦੋਂ ਬੱਸ ਇੱਥੇ ਰੁਕਦੀ ਸੀ, ਆਉਂਦੇ ਸੀ, ਕਿਉਂਕਿ ਇਸ ਸਾਈਡ ਆ ਗਿਆ ਰੇਲਵੇ ਸਟੇਸ਼ਨ, ਦੂਸਰੇ ਪਾਸੇ ਆ ਗਿਆ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤੇ ਕਾਲਜ। ਜਿਹੜੇ ਸਟੂਡੈਂਟ ਇੱਥੇ ਆਉਂਦੇ ਸੀਗੇ, ਇੱਥੇ ਬੱਸ ਸਟੈਂਡ ਵੀ ਬਣਿਆ ਸੀ, ਤੁਸੀਂ ਸੈਂਟਰ 'ਚ ਤੁਸੀਂ ਦੇਖਿਆ ਹੋਣਾ, ਜਿਹੜੇ ਵੀਰਾਂ ਨੇ ਇੱਥੋਂ ਦੀ ਪਹਿਲਾਂ ਲੰਘੇ ਨੇ, ਆਉਣਾ ਜਾਣਾ ਇਹਨਾਂ ਦਾ ਸੀਗਾ। ਥੋੜਾ ਬਹੁਤਾ ਕੰਮ ਹਜੇ ਬਾਕੀ ਵੀ ਆ ਪਿਆ ਕੰਸਟਰਕਸ਼ਨ ਦਾ, ਪਰ ਐ ਵੀ ਲੋਕਾਂ ਦਾ ਆਉਣਾ ਜਾਣਾ ਜ਼ਰੂਰ ਹੋ ਗਿਆ। ਦੂਜੀ ਸਭ ਤੋਂ ਵੱਡੀ ਕਮੀ ਮੈਨੂੰ ਇੱਥੇ ਇਹ ਲੱਗੀ ਵੀ ਇੱਥੇ ਪਹਿਲਾਂ ਪੌੜੀਆਂ ਹੁੰਦੀਆਂ ਸੀ, ਲੋਕ ਇੱਥੇ ਜਦੋਂ ਸੈਂਟਰ ਤੇ ਆਉਂਦੀ ਸੀ ਨਾ ਬੱਸ, ਇੱਥੇ ਉਤਰ ਜਾਂਦੇ ਸੀ। ਆਹ ਦੇਖੋ, ਇੱਥੇ ਪੌੜੀਆਂ ਹੁੰਦੀਆਂ ਸੀਗੀਆਂ, ਦੋਨੇ ਪਾਸੇ ਪੌੜੀਆਂ ਹੁੰਦੀਆਂ ਸੀ, ਇੱਧਰ ਵੀ ਉਧਰ ਖਾਲਸਾ ਕਾਲਜ ਨੂੰ ਜਾਣ ਵਾਸਤੇ ਵੀ, ਤੇ ਲੋਕ ਉਤਰ ਕੇ ਆਰਾਮਦਾਰੀ ਨਾਲ ਇੱਥੋਂ ਰੇਲਵੇ ਸਟੇਸ਼ਨ ਨੂੰ ਵੀ ਜਾ ਸਕਦੇ ਸੀ ਤੇ ਜਿਹੜੇ ਬੱਚੇ ਸਟੂਡੈਂਟ ਇੱਥੇ ਪੜ੍ਹਦੇ ਸੀ ਖਾਲਸਾ ਕਾਲਜ 'ਚ ਜਾਂ ਸੈਕੰਡਰੀ ਸਕੂਲ 'ਚ ਇੱਥੇ, ਉਹ ਵੀ ਇੱਥੋਂ ਸ਼ਾਰਟਕਟ ਜਾ ਸਕਦੇ ਸੀ। ਹੁਣ ਤੁਹਾਨੂੰ ਪੂਰਾ ਪੁਲ ਜਿਹੜਾ ਕ੍ਰਾਸ ਕਰਨਾ ਪੈਣਾ ਹੈ। ਜਦੋਂ ਪੁਲ ਦੇ ਉੱਪਰ ਇੱਕ ਵਾਰੀ ਚੜ੍ਹ ਗਏ ਨਾ, ਪੂਰਾ ਤੁਸੀਂ ਕ੍ਰਾਸ ਕਰੋਗੇ, ਫਿਰ ਤੁਹਾਨੂੰ ਵਾਪਸ ਘੁੰਮ ਕੇ ਆਉਣਾ ਪੈਣਾ ਹੈ। ਆਹ ਦੇਖ ਲਓ, ਆਹ ਪੌੜੀਆਂ ਆਪਾਂ ਉਤਰਨੇ ਸੀ, ਆਹ ਮਾਰਕੀਟ ਜਾ ਕੇ ਸਾਹਮਣੇ ਜਿਹੜੀ ਮਾਰਕੀਟ ਨਜ਼ਰ ਆਉਂਦੀ ਆ, ਇਹ ਮਾਰਕੀਟ ਹੁੰਦੇ ਹੋਏ ਇੱਥੋਂ ਬਿਲਕੁਲ ਨੇੜੇ ਪੈ ਜਾਂਦਾ ਸਟੇਸ਼ਨ, ਬਿਲਕੁਲ ਨੇੜੇ। ਤੇ ਇੱਥੋਂ ਹੀ ਉਤਰ ਕੇ ਥੱਲੇ ਦੀ ਜਾ ਕੇ ਆਪਾਂ ਖਾਲਸਾ ਕਾਲਜ ਨੂੰ ਵੀ ਜਾ ਸਕਦੇ ਸੀ। ਇੱਥੇ ਪੌੜੀਆਂ ਦਿੱਤੀਆਂ ਹੋਈਆਂ ਸੀ, ਜਿਹੜੇ ਵੀਰਾਂ ਨੂੰ ਪਤਾ ਹੈ। ਹਾਂਜੀ ਬਾਈ ਜੀ, ਇੱਕ ਗੱਲ ਜ਼ਰੂਰ ਹੋ ਸਕਦੀ ਹੈ ਵੀ ਜਿਵੇਂ ਆ ਥੋੜੀ ਜਿਹੀ ਜਗ੍ਹਾ ਛੱਡੀ ਹੋਈ ਆ, ਸਮਾਨ ਵਗੈਰਾ ਪਿਆ, ਹੋ ਸਕਦਾ ਆਉਣ ਵਾਲੇ ਟਾਈਮ 'ਚ ਇੱਥੇ ਪੌੜੀਆਂ ਬਣਾ ਦਿੱਤੀਆਂ ਜਾਣ, ਤੇ ਪਰ ਅੱਜ ਦੀ ਘੜੀ ਇੱਥੇ ਪੌੜੀਆਂ ਨਹੀਂ ਆ। ਸੋ ਇਹ ਮੈਨੂੰ ਕਮੀ ਇਹਦੇ ਵਿੱਚ ਲੱਗੀ। ਜਾਂ ਤਾਂ ਇਹ ਲੋਕਾਂ ਦੀ ਜਿਹੜੀ ਸੇਫਟੀ ਦਾ ਧਿਆਨ ਰੱਖਿਆ ਗਿਆ ਵੀ ਲੋਕ ਪੈਦਲ ਯਾਤਰਾ ਇਸ ਪੁਲ ਤੋਂ ਦੀ ਨਾ ਕਰਨ। ਸੋ ਬਾਕੀ ਕੰਮ ਵਧੀਆ ਹੋਇਆ, ਜਿੰਨਾ ਵੀ ਵਧੀਆ ਹੋਇਆ ਜਾਂ ਘਟੀਆ ਹੋਇਆ ਜਾਂ ਚੀਜ਼ ਕਮੀ ਹੋਈ ਪੁਲ 'ਚ, ਸਾਰੇ ਮੈਨੂੰ ਕਮੈਂਟ ਬਾਕਸ ਜ਼ਰੂਰ ਦੱਸਿਓ। ਸੋ ਮੈਂ ਤਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਜਿਹੜੇ ਵੀਰ ਇਸ ਮੁਹੱਲੇ ਦੇ ਜਾਂ ਇਸ ਏਰੀਏ ਦੇ ਹੈਗੇ ਆ, ਵੀ ਤੁਹਾਡੇ ਵਾਸਤੇ 2 ਦਿਨਾਂ ਦਾ, 2 ਸਾਲਾਂ ਤੋਂ, 2-2.5 ਸਾਲਾਂ ਤੋਂ ਜਿਹੜਾ ਪੈਂਡਿੰਗ ਕੰਮ ਪਿਆ ਸੀਗਾ, ਸੋ ਤੁਹਾਡਾ ਪਰੇਸ਼ਾਨੀ ਦਾ ਹੱਲ ਹੋ ਗਿਆ। ਇਹ ਪੁਲ ਚੱਲ ਪਿਆ, ਤੁਸੀਂ ਇਸ ਪੁਲ ਤੋਂ ਦੀ ਆ ਸਕਦੇ ਹੋ, ਤੁਹਾਡਾ welcome ਹੈ। ਤੁਹਾਨੂੰ ਇੱਥੋਂ ਬਿਲਕੁਲ ਬੱਸ ਸਟੈਂਡ ਨੇੜੇ ਪਊਗਾ, ਕਚਹਿਰੀਆਂ ਨੇੜੇ ਪੈਣਗੀਆਂ। ਲੋਕ ਪਹਿਲਾਂ 7 ਤੋਂ 8 ਕਿਲੋਮੀਟਰ ਘੁੰਮ ਕੇ, ਪੂਰਾ ਬਠਿੰਡਾ ਘੁੰਮ ਕੇ, ਮੱਛੀ ਵਾਲਾ ਚੌਂਕ ਘੁੰਮ ਕੇ ਫਿਰ ਬੱਸ ਸਟੈਂਡ ਆਉਂਦੇ ਸੀ। ਸੋ ਹੁਣ ਜਿਹੜੇ ਪਿੰਡਾਂ ਦੇ ਲੋਕ ਆ, ਮੁਲਤਾਨੀਆਂ, ਝੁੰਬਾ, ਤਿਉਣਾ, ਇਸ ਏਰੀਏ ਦੇ ਆਸੇ-ਪਾਸੇ ਦੇ ਬੀੜ ਬਹਿਮਣ, ਤਲਾਬ ਜੋ ਵੀ ਆਉਂਦੇ ਆ, ਸੋ ਇਸ ਪੁਲ ਦਾ ਤੁਸੀਂ ਲਾਹਾ ਲੈ ਸਕਦੇ ਹੋ। ਕੋਈ ਵੀ ਸਾਧਨ ਲੈ ਕੇ ਆਇਓ, ਕੋਈ ਦਿੱਕਤ ਵਾਲੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ, ਚਾਹੇ ਗੱਡੀ ਤੇ ਆਇਓ, ਚਾਹੇ ਮੋਟਰਸਾਈਕਲ ਤੇ ਆਇਓ। ਪਰ ਪੈਦਲ ਜਾਣ ਵਾਲਿਆਂ ਵਾਸਤੇ ਇਹ ਰਸਤਾ ਬਿਲਕੁਲ ਸ਼ਾਇਦ ਮੇਰੇ ਖਿਆਲ ਨਾਲ ਪੁਲ ਬੰਦ ਕਰਤਾ, ਸਿਰਫ ਇਹ ਵਹੀਕਲ ਵਾਲਿਆਂ ਵਾਸਤੇ ਚਾਲੂ ਕੀਤਾ ਹੈ, ਕਿਉਂਕਿ ਫੁੱਟਪਾਥ ਇਸ ਤੇ ਬਣੀ ਹੋਈ ਨਹੀਂ। ਜੇ ਤੁਸੀਂ ਵੈਸੇ ਪੈਦਲ ਨਿਕਲੋਗੇ, ਤੁਹਾਡੇ ਵਾਸਤੇ ਰਿਸਕ ਹੋਊਗਾ। ਠੀਕ ਆ ਜੀ, ਵੀਡੀਓ ਚੰਗੀ ਲੱਗੀ ਕਮੈਂਟ ਕਰਿਓ, ਸ਼ੇਅਰ ਕਰਿਓ, ਤਾਂ ਕਿ ਜਿਨ੍ਹਾਂ ਨੂੰ ਇਸ ਪੁਲ ਬਾਰੇ ਜਾਣਕਾਰੀ ਨਹੀਂ ਸੀ ਵੀ ਚੱਲਿਆ ਕਿ ਨਹੀਂ ਚੱਲਿਆ, ਸੋ ਉਹਨਾਂ ਤੱਕ ਵੀਡੀਓ ਪਹੁੰਚ ਜਾਵੇ। ਠੀਕ ਆ ਜੀ, ਮਿਲਦੇ ਆ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।